ਕੀਤਾ ਸੀਗਾ, ਕਹਿੰਦੇ ਜਿਹੜੀ 84 ਸੀਗੀ ਇਹ ਸਾਰੀ ਕਹਿੰਦੇ ਇਹਨਾਂ ਨੇ ਆਰਗੇਨਾਈਜ਼ ਕੀਤੀ ਹੈ Congress ਨੇ ਤੇ ਅਸੀਂ ਤੇ ਸਜ਼ਾਵਾਂ ਦਿੱਤੀਆਂ ਨੇ।
ਮੇਰੀ ਗੱਲ ਸੁਣੋ, ਮੇਰਾ ਖਿਆਲ ਪਤਾ ਨਹੀਂ ਇਹਨਾਂ ਪੜਿਆ ਕਿ ਨਹੀਂ ਪੜਿਆ, ਮੈਂ ਪੜਿਆ। ਵਾਈਟ ਪੇਪਰ ਇੱਕ ਸਰਕਾਰ ਨੇ ਕੀਤਾ ਵਾ ਇਸ਼ੂ, ਲੈ ਕੇ ਇਹ ਪੜ੍ਹ ਸਕਦੇ ਲਾਇਬ੍ਰੇਰੀ ਵਿੱਚੋਂ ਕਿਤੋਂ ਹੀ ਪੜ੍ਹ ਸਕਦੇ ਆ। 90% ਕਸੂਰ ਬਰਨਾਲੇ ਦਾ, ਟੌਹੜੇ ਦਾ ਤੇ ਬਾਦਲ ਦਾ ਸੀ, ਜਿਹ 'ਚ ਲੈਟਰਾਂ ਲੱਗੀਆਂ ਉਹਨਾਂ ਦੀਆਂ printed with sign, with sign.
ਇੱਕ ਵੀ ਲੈਟਰ,
ਮੈਂ ਦਿਖਾ ਉਹ
ਹਵਾ 'ਚ ਤੀਰ ਚਲਾਈ ਜਾਂਦੇ ਆ।
ਵਾਈਟ
ਸਾਡਾ ਇੱਕ ਸਾਡਾ
ਜਨਤਕ ਕਰ ਦੋ।
ਚਲੋ
ਢਾਤਾ।
ਵਾਈਟ ਪੇਪਰ, ਵਾਈਟ ਨਹੀਂ ਨਹੀਂ, ਵਾਈਟ
ਚਲੋ, Akali Dal Punjab
ਮੈਂ ਇਹਨਾਂ ਦੀ ਵੀ ਗੱਲ ਰੱਖਦਾ।
ਪੇਪਰ ਲਗਾਓ, ਵਾਈਟ ਪੇਪਰ।
ਵਾਈਟ ਪੇਪਰ ਦੀ ਗੱਲ ਚੱਲੀ ਹੈ, ਚਲੋ ਵਾਈਟ, ਹਾਂਜੀ
ਕੱਲੇ ਅਸੀਂ ਇਸ ਵਾਸਤੇ ਸਾਡੇ ਦਰਬਾਰ ਸਾਹਿਬ ਤੇ ਅਟੈਕ ਹੋਇਆ, ਕੱਲੇ ਅਸੀਂ Congress ਨੂੰ ਕਦੀ ਦੋਸ਼ੀ ਨਹੀਂ ਮੰਨਾਂਗੇ। Congress ਦੀ ਸਰਕਾਰ ਹੀ ਕੀਤਾ। ਉਹਦੇ ਵਾਸਤੇ ਧਰਨੇ ਕਿਹਨੇ ਲਾਏ, ਪ੍ਰੋਟੈਸਟ ਕਿਹਨੇ ਦਿੱਲੀ ਕੀਤਾ? ਭਾਜਪਾ ਨੇ। ਅਡਾਨੀ ਦੀ ਪਹਿਲਾਂ ਕਿਤਾਬ ਪੜ੍ਹੋ, ਉਹਦੇ ਵਿੱਚ ਉਹਨੇ ਖੁਦ ਕਿਹਾ ਅਸੀਂ ਇੰਦਰਾ ਨੂੰ ਮਜਬੂਰ ਕੀਤਾ। ਉਹਦੇ ਵਿੱਚ ਚਿੱਠੀਆਂ ਕਿਹਨੇ ਲਿਖੀਆਂ? ਬਾਦਲ ਨੇ ਲਿਖਿਆ, ਟੌਹੜੇ ਨੇ ਲਿਖਿਆ। ਤਾਂ ਅੱਜ ਚਾਹੇ ਕਿੰਨੇ ਵੀ Punjab ਅਸੀਂ ਲੈ ਕੇ ਦੇਵਾਂਗੇ,
ਇਹ ਗੱਲਾਂ
ਅਸੀਂ ਹਵਾ ਅਸੀਂ ਦੇਵਾਂਗੇ ਜਿਹੜੀ ਚੀਜ਼ ਆ ਅਸੀਂ ਦੇਵਾਂਗੇ।
ਨਹੀਂ, ਵਾਈਟ ਪੇਪਰ ਹੈ, ਵਾਈਟ ਪੇਪਰ ਇਸ਼ੂ ਹੈ ਸਰਕਾਰੀ, ਸਰਕਾਰੀ ਵਾਈਟ ਪੇਪਰ,
ਅਗਲੀ debate ਦੇ ਵਿੱਚ ਜਿੱਦਣ ਕਹੋ,
ਉਹ ਚਲੋ
ਸਰਕਾਰੀ
ਇੱਧਰ ਆਓ, ਜਿੱਦਣ ਕਹੋ ਉਦਣ ਇੱਥੇ ਹੀ ਇਸੇ
ਪੇਪਰ। ਇੱਕ ਇੱਕ ਕਰਕੇ, ਇੱਕ ਇੱਕ ਕਰਕੇ ਸਵਾਲ ਲੈ ਲਓ।
ਚਲੋ ਡਿਬੇਟ ਮੈਂ ਚਾਹੁੰਦਾ, ਚਲੋ ਮੈਂ ਚਾਹੁੰਦਾ ਜੀ, ਮੈਂ ਮੇਰੇ ਮੇਰਾ।
ਇੱਕ ਮਿੰਟ, ਅੱਜ ਵੇਖੋ ਜੀ।